ਪੰਦਰਾਂ ਹਜ਼ਾਰ ਲੈਣਾ ਦੋਵਾਂ ਦਾ।
ਲੈ ਦੋਸਤੋ, ਦੋ ਕਾਲੀਆਂ ਬੱਕਰੀਆਂ ਦਾ ਸੌਦਾ ਹੋ ਜਾਂਦਾ ਭਲੂਰ ਬੱਕਰਾ
ਜਾ ਵੇਲਾ।
ਕਿੰਨੇ ਨੇ?
ਮੰਡੀ ਤੇ ਕਪਤਾਨ ਦੀਆਂ, ਫਰੀਦਕੋਟ ਵਾਲੇ ਦੀਆਂ। ਤੇ ਕਪਤਾਨ ਨੇ ਮੁੱਲ ਕੀਤਾ ਇੱਕੀ ਹਜ਼ਾਰ ਰੁਪਇਆ ਜੋੜੇ ਦਾ।
ਉਹਨੂੰ ਫਿਰ ਫੋਨ ਲਾ ਕੇ ਪੁੱਛ ਲਿਆ ਕਰ ਉਹਨੂੰ, ਕਹਿੰਦੇ ਉਹਨੂੰ ਫੋਨ ਲਾ ਕੇ ਪੁੱਛ ਕਿੰਨੇ ਕੁ ਮੇਰੀ ਮਾਰੀ ਹੈ।
ਮੈਨੂੰ ਪਤਾ ਲੱਗ ਗਿਆ, ਮੈਂ ਤਾਂ ਪਹਿਲਾਂ
ਤਾਂ ਬਾਈ ਖਰੀਦ ਰਿਹਾ।
ਹਾਂ, ਐ ਦੁੱਧ ਵਾਲੇ ਪੱਠਾ, ਇਹ ਦੁੱਧ ਵਾਲੇ ਪੱਠਾ ਤੇਰੀ ਜਾਣੇ ਵੀ ਪੱਠਾ।
ਦੱਸ
ਹਾਂ ਤਾਂ ਫੇਰ ਇਹ ਵੀ ਦੇਖ ਲੈ ਉਹਨਾਂ ਨੇ ਕਿੰਨੇ ਕੁ ਦੇ ਤੱਕ ਮੈंने ਸਰ ਤੈਨੂੰ ਪ- ਤੈਨੂੰ ਫੋਨ ਲਾ।
ਕਿੰਨੇ ਦੀਆਂ ਲਈਆਂ ਉੱਥੋਂ? ਮੈਨੂੰ ਪਤਾ, ਮੈਂ ਵੀ ਲਾ ਗਿਆ ਪੈਸੇ ਇਹਨਾਂ ਦੇ।
ਹਾਂ ਤਾਂ ਫਿਰ ਲਾ ਕੇ ਆਏ ਹੋ ਤਾਂ
ਟੁੱਟੀਆਂ ਲੱਤਾਂ ਦੀਆਂ ਕਿਵੇਂ ਦੀਆਂ ਜੋੜੀ ਪਾਉਣੀ ਜਿਨ੍ਹਾਂ ਦੀਆਂ ਦੋਨੇ ਲੱਤਾਂ ਟੁੱਟੀਆਂ।
ਪੰਜ ਉਹ ਪਾ ਲਾ।
ਆਓ ਮੈਂ ਤਾਂ ਫਰਿੱਜ ਭਰਾਂ ਚੱਲ ਕੇ।
ਤੂੰ ਲੈ ਜਾ, ਤੈਨੂੰ ਜਵਾਬ ਹੈ ਕੋਈ ਯਾਰ? ਤੈਨੂੰ ਜਵਾਬ ਦਿੱਤਾ ਮੈਂ? ਪੱਕੀ ਮਾਂਗੇ ਤੈਨੂੰ ਦੇਊਂਗਾ।
ਹੈਲੋ।
ਦੱਸ
ਪੱਕੇ ਕੱਚੇ ਪੈਸੇ ਤਾਂ ਨਹੀਂ ਮਿਲਣੇ। ਇੱਕ ਤਾਂ ਖੀਰੀ ਹੈ, ਦੇਖ ਇੱਕ ਖੀਰੀ ਹੈ, ਇੱਕ ਦੋ ਹੈ, ਇਹ ਵੀ ਦੋ ਦਾ।
ਪਤਾ ਲੱਗ, ਮੈਂ ਤਾਂ ਪਹਿਲੇ ਦਸ ਅੱਜ ਤੋਂ ਮੈਂ ਪੰਦਰਾਂ ਪਹਿਲਾਂ ਲਾ ਕੇ
ਯਾਰ ਮੈਂ ਤਾਂ ਸੌਦਾ ਕਰਨਾ ਹੋ ਤਾਂ ਇਹ ਮੈਂ ਸੌਦਾ ਇਹ ਲਈ ਰੋਕ ਕੇ ਬੈਠਾ।
ਆਹ ਜੋੜੀ ਆ ਦੋਸਤੋ, ਇਹਦਾ ਸੌਦਾ ਚੱਲੀ ਜਾਂਦਾ ਕਾਲੀ।
हाँ, सिंह की माड़ी हो, मोती माड़ी हो, देख ले, सिंगोटी देख ले, संग कान सारे देख ले, आंख देख ले, जो मर्जी देख ले, माड़ी है लेवे दी माड़ी है।
ਮੈਂ ਤਾਂ ਪਹਿਲੇ ਦਸ ਇਹ ਦਸ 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 ਦੀ ਦਸ ਦੀ ਜੀ
हाँ हाँ, लेवे दी माड़ी है नहीं बकरी कोई ना सिंह दी तुम्हारे पता ही है, तुम्हारे दिखी जाते।
ਪੰਦਰਾਂ ਕਹਦਾ ਜਾ ਵੇਲੇ
चल आए भी नहीं, मैं की करा? हाँ
ਜਾਂ ਤੈਨੂੰ ਪੰਜ ਸੌ ਨੱਬੇ ਦਾ ਦੇ ਦਿੰਦੇ, ਕਿਉਂ ਵੀ
हाँ
ਪੰਜ ਸੌ ਨੱਬੇ ਦਾ ਦੇ ਦਿੰਦੇ ਆ, ਹਜ਼ਾਰ ਰੁਪਇਆ ਜਾ ਵੇਖ ਲਾ, ਆਸਾਂ ਦੀਆਂ ਆਈਆਂ ਨਹੀਂ
ਹਾਂ, ਕਿਵੇਂ ਉਹਨੂੰ ਫੋਨ ਲਾ ਕੇ ਪੁੱਛ ਲੈ।
ਯਾਰ। ਮੈਂ ਵੇਖ ਕੇ ਆਇਆ ਸੀ, ਮੈਂ
ਹਾਂ, ਚੱਲ ਕੋਈ ਨਹੀਂ, ਸਾਢੇ ਸੱਤ ਸੱਤ ਹੀ ਕੌਣ ਦੇ ਦੂਗਾ ਇਹ?
ਮੰਗਾ।
ਮੰਗਾ, ਹਾਂ ਮੰਗਾ ਦੇ ਦੂ। ਚੱਲ ਕੋਈ ਗੱਲ ਨਹੀਂ।
ਤੇ ਸਾਡੇ ਮਾਮੇ ਕੋਲ ਲਈਆਂ ਸੀ ਉਹਨੇ ਉੱਥੋਂ ਹੀ।
ਪੱਠਾ ਨੂੰ ਮੈਂ ਕਰਾਂ ਗੱਲ ਕੋਈ ਸੁਣਨਾ ਤਾਂ ਸੁਣ ਲਓ, ਨਹੀਂ ਸੁਣਨਾ ਜਾਓ।
ਤੈਨੂੰ ਪਤਾ
ਮੈਂ ਇਹੋ ਜਿਹੀ ਗੱਲ ਕਰ ਰਿਹਾ ਜਿਹੜੇ ਪੱਠਾ ਚੰਗੀ ਲੱਗਾ ਤੇ ਮੇਰੀ ਫੜੋ ਨਾ ਚੰਗੀ ਲੱਗਾ। ਅਠਾਰਾਂ ਹਜ਼ਾਰ ਦੇ ਫੜੋ, ਲੈ ਜਾ ਜੋੜੀ, ਜਾਓ। ਜਾ ਤੂੰ ਕਾ ਕਹੋਗੇ, ਜਾਓ ਲੈ ਜਾਓ ਅਠਾਰਾਂ ਹਜ਼ਾਰ।
ਲੈ ਵੀ ਅਠਾਰਾਂ ਹਜ਼ਾਰ ਚ ਆਇਆ ਕਪਤਾਨ ਤੇ ਬਾਈਆਂ ਨੇ ਲਾਤਾ ਸੋਲਾਂ ਹਜ਼ਾਰ।
ਲਓ ਮੈंने ਤਾਂ ਇੱਕ ਹੀ ਨਾ ਬਾਈ ਨਾ ਤੇਈ ਗਲਤ ਕੀਤੀ ਮੈਂ ਗਲਤ ਕੀਤੀ।
ਸੌਦਾ ਕਰੋ ਵੀ ਸੌਦਾ ਹੋ, ਸੌਦਾ ਤੁਹਾਡਾ ਹੋ ਜਾਣਾ। ਮੈਂ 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 ਕਿੱਥੇ ਆ?
ਆਹੋ,
ਕੋਈ ਕੋਈ
ਉਹ ਪੈਸੇ ਤਾਂ ਕੋਈ ਨਹੀਂ,
ਤੇਰੀ ਗੱਲ ਪੈਸੇ
ਕਰਾ ਸੌਦਾ, ਕਰਾ ਦੇ।
ਤੈਨੂੰ ਪੈਸੇ
ਨਹੀਂ ਨਹੀਂ
ਚੱਲ ਚੱਲ, ਮੈਂ ਸੌਦਾ ਕਰਾ ਦੂੰ, ਹੋ ਜਾਣਾ ਸੌਦਾ। ਨੇੜ ਹੁਣ ਤਾਂ ਜਮਾ
ਕੀ ਰੌਲਾ ਹੁਣ ਰਹਿ ਗਿਆ?
ਬਾਹਰ ਰੌਲਾ ਕੀ ਨਿਬੜਿਆ ਹੀ ਪਿਆ ਹੁਣ ਤਾਂ। ਹੁਣ ਤਾਂ ਨੇੜ ਆ ਕੰਮ ਜਮਾ। ਅਠਾਰਾਂ ਸੋਲਾਂ ਤੇ ਆ ਗਿਆ ਕੰਮ।
ਕਿੰਨੇ ਨਾਲ ਗੱਲ?
ਅਠਾਰਾਂ ਸੋਲਾਂ ਦੋਵਾਂ ਜੋੜੀ ਕਾਲੀ ਦਾ, ਕਾਲੀ ਜੋੜੀ ਦਾ।
ਆ ਲੇਵਾ ਫੜ ਕੇ ਦੇਖੀ ਆ। ਹੈਂ, ਲੇਵਾ ਸੇਵਾ ਕਿੰਨੀ ਵਧੀਆ ਆ।
ਉਹ ਸੋਲਾਂ ਦਿਨ ਦੇ ਕਪਤਾਨ ਕਹਿੰਦਾ ਅਠਾਰਾਂ ਦੇ ਬਾਅਦ ਸੌਦਾ ਹੋਇਆ ਪਿਆ, ਹੁਣ ਕੀ ਰਹਿ ਗਿਆ?
ਖੀਰੀ ਹੈ,
ਉਹਨੇ ਲੈ ਕੇ ਜਾਣੀਆਂ ਇਹ, ਠੀਕ ਆ?
ਜਿਹੜੀ ਗੱਲ ਮੈਂ ਕੀਤੀ ਯਾਰ, ਮੈਂ ਤੇਰੀ ਗੱਲ ਤੂੰ ਇਹ ਕਹਿੰਦੇ ਸਾਰੇ ਛੱਡ ਦੋ, ਮੈਂ ਇੱਕ ਹੀ ਕਹਿ ਕੇ ਨਾ, ਇਹ ਕਹਿੰਦੇ ਸਾਰੇ ਛੱਡ ਦੋ, ਮੈਂ ਵੀਹ ਨਹੀਂ ਕਿਹਾ, ਸਾਢੇ ਵੀਹ ਨਹੀਂ ਕਿਹਾ, ਨਾ ਸਾਢੇ ਉੱਨੀ ਕਿਹਾ, ਮੈਂ ਫੜਨੀ ਹੈ ਸੋਲਾਂ ਕਰਨਾ ਅਠਾਰਾਂ ਕੀ ਚੱਕੋ ਤੇ ਚੱਕ ਲਓ,
ਮੰਗੇ ਪਤਾ ਵੀ ਕਿੰਨੇ ਲਾ ਗਿਆ ਸੀ ਮੈਂ। ਜਦ ਮੈਂ ਬਹੁਤ ਪਹਿਲੇ ਦੱਸ ਦੀਆਂ ਬੱਕਰੀਆਂ ਉੱਥੋਂ ਆਈਆਂ ਵਾ।
ਹੈ
ਅੱਜ ਤਾਂ ਪੰਜ ਤਾਂ ਹੁਣ
ਲੈ ਲਓ। ਇੱਕ ਖੀਰੀ ਹੈ, ਇੱਕ ਖੀਰੀ ਹੈ, ਇੱਕ ਦੋਧੀ ਹੈ, ਇੱਕ ਖੀਰੀ ਹੈ, ਇੱਕ ਦੋ दांत है,
ਉਹ ਆ ਜਾਏਗੀ ਆਵਾਜ਼ ਸਾਫ ਨਹੀਂ।
ਫੜ ਅੜੀ
ਉਹ ਵੀ ਦੋ दांत ਪੱਠਾ, ਉਹ ਅੱਡ ਹੈ।
ਕੱਲ ਫੜ ਜਾ ਪੰਜ ਸੌ ਹੋਰ ਪਾ ਆ ਕਿਰਾਇਆ ਤੇ ਰਹਿੰਦੇ ਵਿਚਾਰੇ ਆਪੇ।
ਨਹੀਂ ਯਾਰ, ਨਹੀਂ ਫਰਕ ਬਾ, ਨਹੀਂ ਫਰਕ ਹੈ, ਫਰਕ ਹੈ ਯਾਰ।
ਆ ਕਿਰਾਇਆ ਤੇ ਰਹਿੰਦੇ। ਜੈ ਗਿਆ ਜਮਾ ਜੋ ਆਪੇ ਹੋ ਗਿਆ।
ਤੁਹਾਡੇ ਲਈ ਮੇਰੇ ਪੱਠੇ ਲੈ ਜਾ, ਪੱਠੇ ਲੈ ਜਾ ਮੇਰਾ ਭਰਾ, ਪੱਠੇ ਲੈ ਜਾ।
ਮੈਂ ਮੈਂ ਨਹੀਂ ਕਹਿੰਦਾ ਮੈਂ ਦੱਸ ਮੈਂ ਤੈਨੂੰ ਕਿਹਾ ਉਹ ਫੜ ਜਾਂਦੇ
ਤੈਨੂੰ ਮੈਂ ਨਹੀਂ ਉਹ ਕਹਿੰਦਾ ਨਾ, ਨਹੀਂ ਯਾਰ, ਨਹੀਂ ਨਹੀਂ ਯਾਰ, ਨਹੀਂ।
ਆ
ਪੱਠੇ ਫਿਰ ਵੇਖ ਲੈ, ਇਹ ਇਹ ਪੱਠੇ ਦੇਖੋ, ਪੱਠੇ ਇੰਨੇ ਸੋਹਣੇ ਆ। ਹੁਣ ਕੱਲ ਆ ਵੇਖੀ, ਕੱਲ ਮੀਂਹ ਤੱਕ ਆਪਾਂ ਕਿੱਥੇ ਸੀ?
ਕਰਕੇ ਇਹ ਨਹੀਂ
ਇੱਥੇ ਪੈਂਤੀ ਨਹੀਂ ਮੈਂ ਮੀਂਹ ਤੇ ਘਰੇ ਢਲੀ ਤੜੀ ਨਹੀਂ ਕੁਝ ਨਹੀਂ ਖਵਾ ਪਿਆ।
ਕੌਣ ਆਇਆ ਤਾਂ ਵੇਖ ਲੈ ਮਾੜਾ ਮੋਟਾ ਵੇਖ ਲੈ ਭੈਣ ਦੱਸ ਕਿਲੋ ਆ ਕਿੱਡੀ ਗੱਲ ਆ, ਫੜ ਲਾ ਉਹਨੂੰ।
ਨਹੀਂ ਬਾਰਾਂ ਨਾ, ਨਹੀਂ ਯਾਰ,
ਆਹ ਬੱਕਰੀਆਂ ਜੋ ਜੋੜੀ ਕਾਲੀਆਂ, ਇਹਨਾਂ ਦਾ ਸੌਦਾ ਚੱਲੀ ਜਾਂਦਾ।
ਫੜ ਲਾ।
ਸਾਢੇ ਸੋਲਾਂ ਹਜ਼ਾਰ ਰੁਪਇਆ ਲਾਤਾ ਬਾਈਆਂ ਨੇ ਤੇ ਕਪਤਾਨ ਅੜ ਗਿਆ ਅਠਾਰਾਂ ਅਠਾਰਾਂ ਤੇ ਅੜ ਗਿਆ।
ਸਾਡਾ ਕਿਰਾਇਆ ਕੀ ਕਹਿੰਦਾ?
ਨਹੀਂ ਬਸ ਉਹਨੇ ਉਹਦੇ ਕੋਲ ਹੈ ਹੀ ਉਹਨੇ ਦੇ ਕੋਲ ਉਹਦੇ ਵਿੱਚ ਨਹੀਂ
ਪੰਜ ਸੌ ਰੁਪਇਆ ਕਰ ਯਾਰ, ਉਹ ਫੜਾ ਯਾਰ ਇੱਕ ਪੰਜ ਸੌ ਨਾਲ ਕੀ ਹੁੰਦਾ? ਉਹ ਦੇ ਪੰਜ ਸੌ ਰੁਪਏ ਯਾਰ, ਸਤਾਰਾਂ ਹਜ਼ਾਰ ਦੇ ਦੇ ਯਾਰ, ਹੈ ਰੱਬ ਦਾ ਬੱਲਾ ਹੁਣ ਤਾਂ
ਨਹੀਂ ਯਾਰ, ਮੈਂ ਅਠਾਰਾਂ ਕਹਤਾ ਹੂੰ ਸਾਰੇ ਅਠਾਰਾਂ
ਉਹ ਦੇ ਦੇ ਕਪਤਾਨ, ਸਤਾਰਾਂ ਦੀਆਂ ਦੇ ਦੇ ਯਾਰ, ਦੇ ਦੇ, ਚੱਲ ਦੇ ਆਪਾਂ ਸੌ ਯਾਰ, ਕਰਾ ਯਾਰ ਕੋਰੇ ਹੋ ਜਾਣਾ।
ਪੰਜ ਸੌ ਰੁਪਏ, ਪੰਜ ਸੌ ਰੁਪਏ
ਪੱਠੇ ਵੀ ਆ ਉਹ ਲੈ ਫੜਾ।
ਉਹ ਕੋਈ ਨਹੀਂ, ਫਿਰ ਹੁਣ ਹੁਣ ਪੰਜ ਸੌ ਨਾਲ ਕਿਹੜਾ ਮਹਿੰਗੀਆਂ ਹੋਣ ਲੱਗੀਆਂ ਇਹ, ਨਾ ਇਹ ਸਸਤੀਆਂ ਪੰਜ ਸੌ ਨਾ ਮਹਿੰਗੀਆਂ ਹੋਣ ਲੱਗੀਆਂ ਹੁਣ।
ਰੱਬ ਦਾ ਪਹੁੰਚ ਹੀ ਜਾਣਾ।
ਆਹ ਜਮਾ ਸਿਰੇ ਤੇ ਜਾ ਕੇ ਸੌਦਾ ਕਿਉਂ ਛੱਡਦੇ ਆ ਹੁਣ?
ਤਾਂ ਪਿੰਡ ਪੰਜ ਸੌ ਹੀ ਆ, ਉਹ ਜੋੜ ਕੇ ਨਹੀਂ ਕਹਿੰਦਾ।
ਚੱਕ ਫੜ
ਸਤਾਰਾਂ ਹਜ਼ਾਰ ਦੀਆਂ ਹੋਈਆਂ ਜਾ।
ਲੈ ਵੀ ਦੋਸਤੋ, ਸਤਾਰਾਂ ਹਜ਼ਾਰ ਦੀਆਂ ਕਰਾ ਦੇਣਾ।
ਪੈਸੇ ਹੈ ਨਹੀਂ ਵਿਚਾਰੇ ਕੋਲੇ, ਆਪੇ ਕਰ ਲੂ ਇਹ।
ਆ ਪੱਠਾ ਸੀ ਜੋੜੀ ਕਾਲੀਆਂ,
ਨਹੀਂ ਕੋਈ ਹੈ ਨਹੀਂ ਪੈਸੇ ਵਿਚਾਰੇ ਕੋਲ ਹੈਗੇ,
ਹੈ ਪੰਜ ਸੌ ਹੀ ਨਾ
ਸਤਾਰਾਂ ਹਜ਼ਾਰ ਰੁਪਈਆ ਵੇਚਤੀਆਂ ਕਪਤਾਨ ਨੇ। ਖੋਲੋ ਵੀ ਬਾਈ।
ਆਪੇ ਕਰ ਲੂ ਉਹਨੂੰ।
ਮਹਾਂ ਵੀ ਪੰਜ ਸੌ ਰੁਪਏ ਤਾਂ ਫੜ ਕੇ ਆਉਣੇ।
ਹਾਂ ਵਾਲੀ ਤੇਰੇ ਕੋਲ ਹੈਗੇ ਬਾਜੀ ਕਿ ਨਹੀਂ? ਹਾਂ ਨਹੀਂ ਬਣਾਈ ਤੇ ਮੇਰਾ ਜਾਂਦਾ ਉਹ।
ਉਹ ਯਾਰ ਨਹੀਂ, ਉਹਦੇ ਪੈਸੇ ਲੈ ਜਾ ਸਾਰੇ।
ਬਣਾਈ ਜਾਂਦੇ ਆ।
ਆ ਨਹੀਂ
ਓਹੋ, ਪੈਸੇ ਪੈਸੇ ਆ ਗਏ ਤੇਰੇ ਪੂਰੇ।
ਉਹ ਗੱਲ ਨਹੀਂ, ਜਿਹੜੀ ਗੱਲ ਹੈ, ਜਿਹੜੀ ਗੱਲ ਹੈ, ਜਿਹੜੀ ਪੰਚਾਇਤ ਨੇ ਕੀਤੀ, ਉਹ ਗੱਲ ਆਪਾਂ ਆਪਾਂ ਮੰਨ ਕੇ ਚੁੱਪ ਰਹਿ ਗਏ।
ਨਾ ਨਾ ਨਾ
ਮੈਂ ਤਾਂ ਬੋਲਿਆ ਵੀ ਨਹੀਂ। ਆਦੀ ਆਦੀ ਕਰਾ ਬਈ ਦੇ ਕੇ। ਹਾਂ ਤਾਂ ਮੈਂ ਕੁਛ ਕਿਹਾ? ਆਦੀ ਆਦੀ ਦੇਖ ਲੈ, ਮੈਨੂੰ ਫਿਰ ਕੀ ਰਹਿ ਗਿਆ?
ਆ ਸੀ ਦੋਸਤੋ ਦੁਬਾਰਾ ਫੇਰ ਦਿਖਾਉਣ ਨੂੰ ਪੱਠਾਂ ਜੋੜੀ।
ਤੂੰ ਫਿਰ ਵੀ ਯਾਰ ਤੇਰੇ ਲਈ ਯਾਰ ਲੈ ਜਾ, ਲੈ ਜਾ।
ਨਾ।
ਸਤਾਰਾਂ ਹਜ਼ਾਰ ਰੁਪਏ ਸੌਦਾ ਆ ਗਿਆ ਦਾ ਭਲੂਰ ਬੱਕਰਾ ਮੰਡੀ ਤੇ, ਜਿਹੜੀ ਮੰਡੀ ਦੋਸਤੋ ਹਰ ਸ਼ੁੱਕਰਵਾਰ ਨੂੰ ਲੱਗਦੀ ਆ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ।
ਮੁੱਖ ਮੇਰੀ ਗੱਲ ਸੁਣ ਲੈ, ਤੂੰ ਪੈਸੇ ਸਾਰੇ ਲੈ ਜਾ। ਇੱਕ ਗੱਲ ਕਰ, ਇੱਕ ਮੇਰੀ ਗੱਲ ਸੁਣ ਲੈ, ਮੈਨੂੰ ਮੈਂ ਤੈਨੂੰ ਦੱਸਾਂ, ਮੈਂ ਸੋਲਾਂ ਕੁ ਲਿਆ, ਮੈਂ ਸੋਲਾਂ ਕੁ ਲਿਆ, ਸੋਲਾਂ ਕੁ ਲਿਆ।
ਮੈਨੂੰ ਪਤਾ ਲੱਗ ਗਿਆ ਕਿੰਨੇ ਦੀਆਂ ਆਈਆਂ ਵਾ, ਮੈਨੂੰ ਪਤਾ ਲੱਗ ਗਿਆ।
ਕਦੋਂ ਪੈਸੇ ਆ ਗਏ?
ਆਲੇ ਲਿਖਾਈ ਕਿ ਦੇ ਮੈਨੂੰ ਨਾ ਯਾਰ, ਇਹ ਨਹੀਂ, ਮੈਂ ਫਿਰ ਮੈਂ ਕੀ ਰਹਿ ਗਿਆ?
ਮੈਂ ਚੱਲ ਦਵਾ ਦਾ।
ਨਾ ਨਾ, ਇਹ ਗੱਲ।